ਕੋਈ ਜਾਂ ਪਖੰਡ ਨਾ ਲਿਆ ਉਹਨਾਂ ਨੂੰ ਵੀ ਬਚਾਉਂਦੇ ਸਾਰਿਆਂ ਨੂੰ ਜਿਹਨਾਂ ਨੇ ਫੜਨ ਲੱਗੇ ਆ। ਸਾਰਾ ਗਲਤ ਕਾਪੀ, ਸਾਰਾ ਗਲਤ ਕੰਮ ਗੁਨੇਗਾਰ ਆ।
ਤੂੰ ਘਰ ਗੱਲ ਕਰਨਾ ਪਿਆ, ਤੁਸੀਂ ਚਲੋ।
ਇਹਨੂੰ ਲੈ ਕੇ ਚਲੋ, ਚਲੋ ਲੈ ਕੇ ਜਾਓ। ਜੇ ਬੋਲਿਆ ਤਾਂ ਉਹ ਵੇਖ ਲਓ। ਅੰਦਰ ਵਾੜੋ, ਇਹਨੂੰ ਅੰਦਰ ਵਾੜੋ। ਭਾਈ ਕੋਈ ਚੋਰ ਆ ਦੇ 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 ਯਾਰ, ਮੈਂ ਕੋ ਥੋੜਾ ਦੇ ਦੇਣਾ ਇਹਨੂੰ, ਵਾੜੋ ਅੰਦਰ।
ਫੋਨ ਬੰਦ ਬਾਹਰ ਮੈਂ ਲਿਆਉਣਾ।
ਸਰ ਵਾੜੋ। ਭਾਈ ਕੋਈ ਚੋਰੀ ਕਰਨੇ ਤੇ ਸਰਕਾਰੀ ਕੰਮ ਕਰਨਾ ਹੈ, ਤੁਹਾਡੇ ਕੋਲ ਬੈਠੇ ਆ, ਸਾਡੇ ਆਰਾਮ ਨਾਲ ਗੱਲ ਕਰੋ।
ਜਾਓ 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 ਜਾਓ, ਤੁਸੀਂ ਕਰਨਾ ਮੈਂ ਜੋ ਆ ਬਾਈ ਨੂੰ ਕਹਿ ਘਰੋਂ ਚਲੋ ਬਾਈ, ਘਰੇ ਚਲੋ।
ਏਦਾਂ ਹੀ ਛੱਡ ਜਾਗੇ ਬੰਦੇ ਸਾਰੇ ਲੈ ਕੇ ਜਾਵਾਂਗੇ ਜਿਹੜਾ ਗੁਨੇਗਾਰ ਆ। ਤੇ ਤੁਹਾਡੇ ਕੋਲ ਹੀ ਹੌਸਲਾ ਹੁੰਦਾ, ਮੈਂ ਤੇ ਹੌਸਲੇ ਨਾਲ ਬੋਲਣ ਡਿਆ ਪਹਿਲਾਂ ਸਾਡੇ ਘਰ ਬੈਠੇ ਜਾਂ ਤੁਹਾਡੇ ਕੋਲ ਹੌਸਲਾ। ਇੱਥੇ ਬੈਠੇ ਆ ਪੁਲਿਸ, ਇੱਥੇ ਬੈਠੀ ਆ। ਅਰੇ ਇੱਕ ਮਿੰਟ, ਚੁੱਪ ਕਰ, ਚੁੱਪ ਕਰ, ਤੂੰ ਕਿਉਂ ਐਸੀ ਮੇਰੇ ਨਾਲ ਗੱਲ ਕਰ ਦੇ ਦੇ। ਸਾਡੀ ਸਰਕਾਰੀ ਡਿਊਟੀ ਆ, ਅਸੀਂ ਕੋਈ ਘਰ ਦਾ ਕੰਮ ਨਹੀਂ ਕਰਨਾ ਏ, ਇੱਥੇ ਸਰਕਾਰੀ ਕੰਮ ਕਰਨਾ ਏ ਆਪਾਂ। ਜਿਹਨੂੰ ਕੋਈ ਇਤਰਾਜ਼ ਆ, ਮੇਰੇ ਨਾਲ ਆਪ ਗੱਲ ਕਰ ਲੇ, ਬਹਿ ਕੇ ਗੱਲ ਕਰ ਲੈ, ਇੱਥੇ ਬਹਿ ਕੇ ਗੱਲ ਕਰੂ।
ਯਾਰ ਮੈਂ ਉਹਨੂੰ ਸਮਝਾਉਣਾ ਤੇ ਪਿਆ, ਮੈਂ ਕਿਹੜੀ ਤਰੀਕੇ ਨਾਲ ਸਮਝਾਉਣਾ ਉਹਨੂੰ?
ਤੁਸੀਂ ਸਾਰੇ ਰੌਲਾ ਪਾ ਕੇ ਪ੍ਰੈਸ਼ਰ ਖਰਾਬ ਕਰਤਾ ਸਾਡਾ। ਚਲੋ ਵੀ ਸਾਡਾ ਕੀ ਰਾਈਟ ਆ ਪ੍ਰੈਸ਼ਰ ਖਰਾਬ ਕਰਨ ਦਾ? ਹੈ ਦੱਸੋ ਕਿਹੜਾ ਪ੍ਰੈਸ਼ਰ ਖਰਾਬ ਕਰਦਾ? ਵਿਗੜ ਪਾਉਂਦਾ ਸਰਕਾਰੀ ਗੱਲ। ਮੈਂ ਇੱਥੇ ਬੈਠਾ, ਭਾਵੇਂ ਲੇਡੀ ਜਾਂ ਲੇਡੀ ਫੋਰਸ ਮੰਗਾਓ ਯਾਰ, ਹੋਰ ਸਾਰੀ ਲੇਡੀ ਮੰਗਾਓ। ਸਾਡਾ ਪ੍ਰੈਸ਼ਰ ਇਹ ਸਰਕਾਰੀ ਕੰਮ 'ਚ ਵਿਘਨ ਪਾਉਂਦੇ ਆ, ਨਸ਼ੇ ਵਾਲਿਆਂ ਨੂੰ ਸ਼ਹਿ ਦੇ ਦੇ ਤੁਸੀਂ। ਰੌਲਾ ਪਾਇਆ ਇਹਨੇ, ਰੌਲਾ ਪਾਇਆ ਯਾਰ, ਉਹਦੇ ਨਾਲ ਮੈਂ ਸਮਝਾ ਕੇ
ਆ ਕੱਚੀਆਂ ਗੱਲਾਂ ਕਰੋ ਤੇ ਮਿਰਚਾਂ ਲੱਗਦੀਆਂ ਨੇ। ਆਪ ਲੋਕਲ ਪੁਲਿਸ ਦਾ
ਉਹਦੇ ਰੌਲਾ ਪਾਇਆ, ਮੈਨੂੰ ਪਤਾ ਤੁਸੀਂ ਕਿਹੜੀ ਚਾਲੀ ਖੇਡਣ ਦੇ।
ਇਹ ਆ ਇਹਨੇ ਗੱਡੀ 'ਚ ਚਲੋ।
ਫਿਰ ਫੜ ਯਾਰ, ਅਸੀਂ ਅਸੀਂ ਆ ਤੂੰ ਸਾਨੂੰ ਰੋਕਣਾ ਸੀ, ਅਸੀਂ ਤੁਹਾਨੂੰ ਕਹਿਣ ਦੇ ਕਿ ਤੁਹਾਨੂੰ
ਚੁੱਪ ਕਰ।
ਬਹਿ ਯਾਰ, ਬਹਿ ਜਾਓ। ਅਰੇ ਸਾਡੇ ਕੋਲ ਕੋਈ ਕਾਨੂੰਨ ਨਹੀਂ ਹੈ, ਮਾਰੋ ਮਾਰੋ ਮਾਰੋ। ਦੂਜੇ ਤੁਸੀਂ ਸ਼ਹਿ ਦੇ ਦੇ ਸਾਰਿਆਂ ਨੂੰ, ਸ਼ਹਿ ਦੇ ਦੇ ਸਾਨੂੰ, ਹਾਂ ਸ਼ਹਿ ਦੇ ਦੇ ਤੁਸੀਂ।
ਯਾਰ ਤੁਹਾਨੂੰ ਸਾਰੇ ਹੀ ਪਤਾ ਕੌਣ ਵੇਚਦਾ ਵਾ, ਕੌਣ ਵੇਚਦਾ ਕੌਣ ਨਹੀਂ।
ਸਾਨੂੰ ਪਤਾ ਤੂੰ ਤੂੰ ਕੋ ਚੁੱਪ, ਤੂੰ ਤੇਰਾ ਰਾਈਟ ਹੈ ਕੋਈ ਭਾਈ ਤੇਰੇ ਕਾ ਤੂੰ ਰੋਕ ਸਕਦਾ?
ਕਾਹਦਾ ਮੇਰੇ ਮੇਰਾ ਘਰ ਮੇਰਾ ਤਾਂ ਘਰ ਆ ਯਾਰ, ਪ੍ਰਭੂ
ਹਾਂ, ਮੈਂ ਇਹਨੂੰ ਕਹਿਣ ਡਿਆ, ਇਹਨੂੰ ਸਮਝਾਉਣ ਡਿਆ ਆ ਕੇ, ਅਸੀਂ ਆ ਗਏ ਤੁਹਾਡੇ ਕੋਲ ਨਹੀਂ ਮਿਲੇ ਇਹਨੇ ਫੇਰ ਰੌਲਾ ਪਾਈ ਗਿਆ ਤੂੰ।
ਤੁਹਾਡਾ ਰਾਈਟ ਨਹੀਂ, ਚੁੱਪ ਕਰਕੇ ਮੇਰੇ ਘਰੇ। ਤੁਹਾਡਾ ਰਾਈਟ ਨਹੀਂ।
ਮਤਲਬ ਤੂੰ ਮੇਰਾ ਜਲੂਸ ਕੱਢਣ ਡਈ ਹੈ। ਉਹ ਸਰਕਾਰ ਦੇ ਖਿਲਾਫ ਮੈਂ ਮੈਂ ਮੇਰਾ ਸਰਕਾਰੀ ਕੰਮ ਆ ਆਉਣਾ ਚੈੱਕ ਕਰਨਾ। ਅਸੀਂ ਯਾਰ ਅਸੀਂ ਤੁਹਾਨੂੰ ਕਹਿਣ ਡਏ ਆ ਕਿ ਤੁਹਾਡੇ ਕੋਲ ਨਹੀਂ ਮਿਲਿਆ, ਅਸੀਂ ਕੁਝ ਲੈ ਕੇ ਗਏ ਆ ਤੁਹਾਡੇ ਕੋਲ?
ਪ੍ਰਧਾਨ ਜੀ, ਉਹਨੂੰ ਚੁੱਪ
ਸਾਡੀ ਡਿਊਟੀ ਆ, ਕੋਈ ਤਾਂ ਸਾਡੀ ਡਿਊਟੀ 'ਚ ਨਿਕਲ ਪਾਉਂਦੇ ਹੋ, ਡਿਊਟੀ 'ਚ ਨਿਕਲ ਪਾਉਂਦੇ ਸਾਡੀ।
ਅੰਦਰ ਲੈ ਕੇ ਜਾਓ, ਅੰਦਰ ਲੈ ਕੇ ਜਾਓ ਇਹਨੂੰ।
ਸਾਡੀ ਸਰਕਾਰੀ ਡਿਊਟੀ ਹਰ ਘਰ ਚੈੱਕ ਕਰਨਾ, ਅਸੀਂ ਸਾਰੇ ਕਰਦੇ ਆ, ਇੱਥੇ ਦੋ ਤਿੰਨ ਘੰਟੇ ਇੱਥੇ ਰਵਾਂਗੇ।
ਚੁੱਪ ਕਰੋ, ਮੈਨੂੰ ਕਰਨ ਦੋ।
ਸਾਡੀ ਸਰਕਾਰੀ ਡਿਊਟੀ 'ਚ ਵਿਗੜ ਪਾਓਗੇ ਤਾਂ ਉਹਦੀ ਸਜ਼ਾ ਮਿਲੂਗੀ।
ਰਹਿਣ ਦਿਓ ਯਾਰ, ਇਹਨਾਂ ਨੇ ਅੱਗੇ ਹੀ ਕਰਨਾ ਵਾ।
ਓਏ ਜਿਹੜਾ ਵੇਖੋ, ਜੇ ਸਰਕਾਰੀ ਡਿਊਟੀ 'ਚ ਵਿਗੜ ਪਾਉਂਦੇ ਤੁਹਾਨੂੰ ਦੱਸਾਂ, ਸਰਕਾਰੀ ਡਿਊਟੀ ਬੰਦ ਹੋ ਗਈ ਹੈ ਤੁਹਾਡੀ,
ਐਸਐਚਓ ਦੀ ਚਿਹਰਾ ਆਵੇ।
ਆਜੋ, ਰਹਿਣ ਦੋ।
ਦੂਜਿਆਂ ਨੂੰ ਤੁਸੀਂ ਸ਼ਹਿ ਦੇਣ ਦਿਓ ਕਿ ਉਹ ਲੁਕ ਜਾਣ ਹੈ।
ਭਲੇ ਮਾਸ ਨੂੰ ਦੇਖੋ, ਲੁੱਚੀਆਂ ਨੂੰ ਪੜਿਆ
ਹਾਂ ਕੋਈ ਗੱਲ ਨਹੀਂ, ਤੂੰ ਸਰਕਾਰੀ ਡਿਊਟੀ ਸਾਡੀ ਵਿਗੜ ਪਾਉਣ ਡਿਆ, ਤੂੰ ਵਿਗੜ ਪਾਉਣ ਡਿਆ ਸਾਡੀ ਸਰਕਾਰੀ ਡਿਊਟੀ। ਹਾਂ, ਤੂੰ ਰੌਲਾ ਪਾ ਕੇ ਤਾਂ ਜਤਾ ਲੇਗਾ ਤੂੰ ਚੰਗਾ।
ਹੁਣ ਨਾ ਬੋਲੋ।
ਕੱਲੇ ਬੋਲਣ ਦੇ ਸੀ ਨਾ।
ਕਮਾਲ ਆ, ਉਹਨਾਂ ਦਾ ਰੌਲਾ ਪਾਉਣੇ, ਅਸੀਂ ਕੰਮ ਕਰਨ ਡਏ ਆ ਇੱਥੇ, ਤੂੰ ਉਦੋਂ ਦਾ ਆਪਣਾ ਰੌਲਾ ਪਾ ਕੇ ਬੈਠਾ।
ਨਾ ਬੋਲੋ ਕੱਲੀ।
ਤੈਨੂੰ ਭਰਮਾਸੀ ਦੀ ਭਾਸ਼ਾ ਨਹੀਂ ਸਮਝ ਲੱਗਦੀ। ਆ ਜਿਹੜੇ ਬੋਲਦੀ ਆ ਫੜੋ ਯਾਰ, ਅਸੀਂ ਪਰਚਾ ਦੇਈਏ ਸਰਕਾਰੀ ਡਿਊਟੀ 'ਚ ਵਿਘਨ ਪਾਉਣ ਦਾ। ਅਸੀਂ ਇਹ ਨਹੀਂ ਵੇਖਣਾ ਆਪਾਂ। ਹਾਂ, ਆ ਜਿਹਨੇ ਜਿਹਨੇ ਸਰਕਾਰੀ ਡਿਊਟੀ 'ਚ ਵਿਘਨ ਪਿਆ, ਫੜੋ ਯਾਰ, ਵੀਡੀਓ ਬਣਾਓ
ਅੱਗੇ ਨਹੀਂ ਤੂੰ ਹੋ ਸਕਦਾ, ਤੂੰ ਮਗਰ ਮਗਰ ਕੇ ਲੋਕੇ ਕੰਮ ਕਰਦਾ।
ਆਓ ਹੁਣ ਜਿਹਨੇ ਵਿਘਨ ਪਾਉਣਾ ਸਾਡੀ ਕੰਮ, ਆਓ, ਮੈਂ ਇੱਥੇ ਬੈਠਾ ਜੇ, ਆਓ ਇੱਥੇ ਜਿਹਨੇ ਵਿਘਨ ਪਾਉਣਾ ਪਾਓ ਹੁਣ, ਆਓ ਇੱਧਰ ਆਓ ਜਰਾ, ਆਓ ਆਓ ਲੈ ਤਾਂ ਓਏ ਓਏ ਐਮਸੀ ਓਏ ਵੱਡੇ ਆਏ ਲੱਦ ਗੱਲ।
ਨਾਲ ਐਸਐਚਓ ਦੋਵਾਂ ਦਾ। ਆਓ ਆਓ ਆਓ, ਮਗਰ ਪੈ ਗਿਆ। ਆਓ ਆਓ, ਉਹਦੇ ਕੋਲ ਫੋਨ ਲੱਗੇ, ਫੋਨ ਲੱਗੇ ਉਹਦੇ ਕੋਲ। ਹੋਵੇ ਕੰਮ ਖਾ।
ਮੇਰੀ ਸੁਣ ਗੱਲ, ਪਰੇ ਲੈ।